ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਬੜੀ ਧਿਆਨ ਦੇ ਨਾਲ ਵੇਖਣ ਵਾਲੀ ਆ ਤੇ ਵੱਡੇ ਖੁਲਾਸੇ ਹੋਏ ਨੇ। ਇੱਕ ਦਾ ਖੁਲਾਸਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਡਾਕਟਰ ਅੰਬੇਦਕਰ ਸਾਹਿਬ ਦਾ ਜਿਹੜਾ ਬੁੱਤ ਤੋੜਿਆ ਗਿਆ ਸੀ, ਭੰਨਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਸ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ। ਦੂਸਰਾ ਅਨਮੋਲ ਗਗਨ, ਜੋ ਕਿ ਆਮ ਆਦਮੀ ਪਾਰਟੀ ਦੀ ਵਿਧਾਇਕ ਆ, ਉਹਦੇ ਉੱਪਰ ਜਿਹੜਾ ਕੇਸ ਦਰਜ ਹੋ ਚੁੱਕਿਆ ਗਾ। ਕੇਸ ਦਰਜ ਹੋ ਗਿਆ, ਜਿਹੜਾ ਦੋਸ਼ ਜਿਹੜੇ ਨੇ ਉਹ ਤੈਅ ਹੋ ਚੁੱਕੇ ਨੇ। ਦੂਸਰੇ ਪਾਸੇ ਜਿਹੜਾ ਤੁਹਾਨੂੰ ਦਿਖਾਉਣੇ ਆ ਕਿ ਲੁਧਿਆਣੇ ਦੇ ਵਿੱਚ ਐਸਸੀ ਭਾਈਚਾਰੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਹੜੇ ਪੋਸਟਰ ਲਗਾਏ ਗਏ ਨੇ, ਉਹਨਾਂ ਉੱਤੇ ਲਿਖਿਆ ਗਿਆ ਗਾ ਕਿ ਸੀਐਮ ਜਿਹੜਾ ਉਹ ਗੁੰਮ ਹੋ ਚੁੱਕੇ ਨੇ। ਇਸ ਬਾਬਤ ਵੀ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤੁਹਾਨੂੰ ਭਗਵੰਤ ਮਾਨ ਦੇ ਪੋਸਟਰ ਦਿਖਾਉਣੇ ਆ, ਫਿਰ ਆਪਾਂ ਅੰਮ੍ਰਿਤਪਾਲ ਸਿੰਘ ਦੀ ਵੀ ਗੱਲ ਕਰਦੇ ਹਾਂ, ਅਨਮੋਲ ਗਗਨ ਮਾਨ ਦੀ ਵੀ ਗੱਲ ਕਰਦੇ ਹਾਂ ਤੇ ਉਸ ਤੋਂ ਬਾਅਦ ਜਿਹੜਾ ਅੰਮ੍ਰਿਤਸਰ ਦੇ ਵਿੱਚ ਬੁੱਤ ਨੂੰ ਤੋੜਿਆ ਗਿਆ, ਕਿਵੇਂ ਉਹਨੂੰ ਰੰਗਤ ਦਿੱਤੀ ਗਈ ਆ, ਕਿਸ ਤਰ੍ਹਾਂ ਸਿੱਖਾਂ ਨੂੰ ਜਲੀਲ ਕੀਤਾ ਜਾ ਰਿਹਾ, ਇਹ ਤੇ ਇੱਕ ਆਪਾਂ ਅੱਜ ਤੁਹਾਡੇ ਕੋਲ ਸਬੂਤ ਲੈ ਕੇ ਆਏ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਰਕਾਰਾਂ ਜਿਹੜੀਆਂ ਕਿ ਸਿੱਖਾਂ ਨੂੰ ਜਿਹੜਾ ਕਟਹਿਰੇ ਦੇ ਵਿੱਚ ਖੜਾ ਕਰਨਾ ਚਾਹੁੰਦੀਆਂ, ਬਿਨਾਂ ਮਤਲਬ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜਾ ਦੋਸ਼ ਮੜ੍ਹਨਾ ਚਾਹੁੰਦੀਆਂ ਨੇ, ਇਸ ਤੇ ਵੱਡੇ ਖੁਲਾਸੇ ਹੋਏ ਨੇ। ਇਹ ਵੀ ਤੁਹਾਨੂੰ ਵੀਡੀਓ ਸੁਣਾਉਣੇ ਆ। ਪਹਿਲਾਂ ਤੁਸੀਂ ਜੋ ਭਗਵੰਤ ਮਾਨ ਦੇ ਪੋਸਟਰ ਲਗਾਏ ਜਾ ਰਹੇ ਨੇ ਉਹ ਤੁਹਾਨੂੰ ਦਿਖਾਉਣੇ ਆ, ਫਿਰ ਅੰਮ੍ਰਿਤਪਾਲ ਦੀ ਵੀ ਗੱਲ ਕਰਦੇ ਆ। ਆਵਾਜ਼ ਇਹਦੀ ਮੈਂ ਬੰਦ ਕੀਤੀ ਹੋਈ ਆ ਕਿਉਂਕਿ ਥੋੜਾ ਸਾਊਂਡ ਲੱਗਿਆ ਹੋਇਆ ਸੀ। ਇਹਨੇ ਭਾਈ ਜੋ ਨੌਜਵਾਨ ਨੇ ਪੰਜਾਬ ਦੇ ਮੁੱਖ ਮੰਤਰੀ ਦੇ ਜਿਹੜੇ ਪੋਸਟਰ ਨੇ ਉਹ ਕੰਧਾਂ ਉੱਤੇ ਲਗਾ ਰਹੇ ਨੇ। ਲਿਖਿਆ ਕੀ ਆ? ਗੁੰਮਸ਼ੁਦਾ ਦੀ ਤਲਾਸ਼। ਜਾਣੀ ਕਿ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਵਿੱਚੋਂ ਕਾਫੀ ਟਾਈਮ ਤੋਂ ਗਾਇਬ ਨੇ ਤੇ ਇਸ ਕਰਕੇ ਲੁਧਿਆਣੇ ਵਾਸੀਆਂ ਨੇ ਜਿਹੜੇ ਕਿ ਇਹ ਗੁੰਮਸ਼ੁਦਾ ਤਲਾਸ਼ ਦੇ ਜਿਹੜੇ ਨੇ ਭਗਵੰਤ ਮਾਨ ਦੇ ਪੋਸਟਰ ਲਾਉਣੇ ਸ਼ੁਰੂ ਕਰ ਦਿੱਤੇ ਨੇ। ਪੰਜਾਬ ਦੇ ਵਿੱਚ ਕੀ ਕੁਝ ਵਾਪਰ ਰਿਹਾ ਗਾ, ਪਰ ਭਗਵੰਤ ਮਾਨ ਪੰਜਾਬ ਛੱਡ ਕੇ ਕਿੱਧਰ ਭੱਜ ਗਿਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਦੂਸਰੀ ਗੱਲ ਕਰਦੇ ਹਾਂ ਆਪਾਂ ਅਨਮੋਲ ਗਗਨ ਮਾਨ ਦੀ। ਇੱਕ ਪੁਰਾਣੇ ਪਰਚੇ ਦੇ ਤਹਿਤ ਜਦੋਂ ਉਹ ਮੈਂਬਰ ਹੁੰਦੇ ਸੀ, ਚੰਡੀਗੜ੍ਹ ਪੁਲਿਸ ਦੇ ਨਾਲ ਬਹਿਸੇ ਸੀ, ਹੱਥੋਂ ਪਾਈ ਵੀ ਹੋਏ ਸੀ ਤੇ ਉੱਥੇ ਬੀਜੇਪੀ ਦੇ ਆਗੂਆਂ ਨਾਲ ਜਿਹੜੀ ਝੜਪ ਹੋਈ ਸੀ, ਤੇ ਉਹਦੇ ਤਹਿਤ ਜਿਹੜਾ ਅਨਮੋਲ ਗਗਨਮਾਨ ਦੀ ਹੁਣ ਗ੍ਰਿਫਤਾਰੀ ਹੋਵੇਗੀ। ਅਨਮੋਲ ਮਾਨ ਤੇ ਜਿਹੜਾ ਵੱਖ-ਵੱਖ ਤਰ੍ਹਾਂ ਦੇ ਜਿਹੜੇ ਦੋਸ਼ ਨੇ ਉਹ ਤੈਅ ਹੋ ਚੁੱਕੇ ਨੇ ਤੇ ਹੁਣ ਅਨਮੋਲ ਗਗਨ ਮਾਨ ਦੀ ਗ੍ਰਿਫਤਾਰੀ ਵੀ ਹੋਵੇਗੀ। ਦੂਸਰੀ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਗ੍ਰਿਫਤਾਰੀ ਹੋ ਸਕਦੀ ਆ ਤੇ ਨਾਲ 15 ਜਿਹੜੇ ਨੇ ਮੰਤਰੀ ਤੇ ਵਿਧਾਇਕਾਂ ਦੀ ਜਿਹੜੀ ਉਹ ਵੀ ਈਡੀ ਇਹਨਾਂ ਤੇ ਛਾਪੇ ਮਾਰ ਕੇ ਗ੍ਰਿਫਤਾਰੀ ਕਦੋਂ ਵੀ ਸੰਭਵ ਆ। ਇਹ ਵੀ ਹੋ ਸਕਦਾ ਕਿ ਜਾਣੀ ਆਮ ਆਦਮੀ ਪਾਰਟੀ ਦਾ ਹੁਣ ਖਲਾਰਾ ਪੈਣ ਵਾਲਾ ਗਾ। ਦੂਸਰੀ ਗੱਲ ਕਰਦੇ ਹਾਂ ਆਪਾਂ, ਜੇ ਕਿ ਅੱਜ ਹਾਈ ਕੋਰਟ ਵੱਲੋਂ ਜਿਹੜਾ ਕਿ ਵੱਡਾ ਫੈਸਲਾ ਲਿੱਤਾ ਗਿਆ ਹੈਗਾ ਭਾਈ ਅਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ, ਹੁਣ ਮੋਗਾ ਤੇ ਅੰਮ੍ਰਿਤਸਰ ਦੀ ਪੁਲਿਸ ਨੂੰ ਇਹ ਜਿਹੜਾ ਅਲਰਟ ਜਾਰੀ ਕੀਤਾ ਗਾ ਪ੍ਰਸ਼ਾਸਨ ਨੂੰ ਕਿ ਸਾਰੇ ਡਾਕੂਮੈਂਟਸ ਜਿਹੜੇ 27 ਫਰਵਰੀ ਨੂੰ, ਸੌਰੀ ਮਾਫ ਕਰਨਾ, 17 ਫਰਵਰੀ ਨੂੰ, 17 ਫਰਵਰੀ ਨੂੰ ਜਿਹੜੇ ਸਾਰੇ ਡਾਕੂਮੈਂਟਸ ਨੇ ਉਹ ਕੋਰਟ ਦੇ ਵਿੱਚ ਜਮ੍ਹਾਂ ਕਰਾਉਣੇ ਪੈਣਗੇ ਹੁਣ ਪ੍ਰਸ਼ਾਸਨ ਨੂੰ। ਇਹਦੇ ਵਿੱਚ ਹੁਣ ਆਮ ਆਦਮੀ ਪਾਰਟੀ ਕਿਵੇਂ ਫਸੂਗੀ, ਕਿਸ ਤਰ੍ਹਾਂ ਅਮ੍ਰਿਤਪਾਲ ਸਿੰਘ ਦੇ ਉੱਪਰ ਦੋ ਵਾਰੀ ਜਿਹੜਾ NSA ਲਗਾਇਆ ਉਹਦੇ ਸਾਥੀਆਂ ਤੇ, ਤੇ ਜਿਹੜਾ ਹੁਣ UAPA ਲਗਾਇਆ ਹੋਇਆ ਇਸ ਨੂੰ ਤੇ ਇਹਨੂੰ ਲੈ ਕੇ ਵੀ ਜਿਹੜਾ ਵੱਡੀ ਬਹਿਸ ਚੱਲ ਰਹੀ ਆ, ਕੰਟੀਨਿਊ ਬਹਿਸ ਆ ਜਿਹੜੀ ਇੱਕ ਮਹੀਨੇ ਤੋਂ ਚੱਲ ਰਹੀ ਆ। ਹੁਣ 17 ਫਰਵਰੀ ਦੀ ਤਰੀਕ ਪੈ ਚੁੱਕੀ ਆ। ਤੇ ਦੂਸਰੀ ਆਪਾਂ ਗੱਲ ਕਰਾਂਗੇ ਆਪਾਂ ਇਸ ਤੋਂ ਬਾਅਦ ਅਮ੍ਰਿਤਪਾਲ ਸਿੰਘ ਦੀ। ਤੇ ਪਹਿਲਾਂ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣਾਗਾ ਕਿ ਇਹਦੇ ਵਿੱਚ ਵੱਡੇ ਖੁਲਾਸੇ ਹੋਏ ਨੇ, ਭਾਈ ਅਮ੍ਰਿਤਪਾਲ ਸਿੰਘ ਨੂੰ ਕਿਵੇਂ ਟਾਰਗੇਟ ਕੀਤਾ ਜਾ ਰਿਹਾ, ਭਾਈ ਜਗਜੀਤ ਸਿੰਘ ਡੱਲੇਵਾਲ ਨੂੰ ਜਾਂ ਜੱਟ ਜ਼ਿਮੀਂਦਾਰਾਂ ਨੂੰ, ਜਨਰਲ ਵਰਗ ਨੂੰ ਕਿਸ ਤਰ੍ਹਾਂ ਜਿਹੜਾ ਕਿ ਟਾਰਗੇਟ ਕੀਤਾ ਜਾ ਰਿਹਾ। ਪਹਿਲਾਂ ਤਾਂ ਤੁਸੀਂ ਵੀਡੀਓ ਸੁਣੋ ਤੇ ਫਿਰ ਆਪਾਂ ਗੱਲਬਾਤ ਕਰਦੇ ਹਾਂ। ਵੱਡੇ ਖੁਲਾਸੇ ਕੀਤੇ ਨੇ ਥਾਣੇਦਾਰ ਨੇ।
ਕਰ ਰਿਹਾ ਬੁੱਤ ਦੀ, ਉਹ ਵੀ ਦਲਿਤ ਆ ਤੇ ਪਰਿਵਾਰਕ ਪਿਛੋਕੜ ਤੋਂ ਸਿੱਖ ਨਹੀਂ ਗਾ, ਸਿੱਖੀ ਭੇਸ ਬਣਵਾਇਆ ਗਿਆ, ਕਿਉਂਕਿ ਹਰ ਗੱਲ ਦੇ ਉੱਤੇ ਜਨਰਲ ਕੈਟਾਗਰੀ ਨੂੰ ਕਟਹਿਰੇ ਵਿੱਚ ਖੜਾ ਕੀਤਾ ਜਾਂਦਾ। ਫਿਰ ਕੀ ਚਾਲ ਚੱਲੀ ਗਈ ਨਵੀਂ, ਦੁਬਈ ਕਨੈਕਸ਼ਨ ਜੋੜ ਕੇ ਅਮ੍ਰਿਤਪਾਲ ਦੇ ਨਾਲ ਜੋੜਿਆ ਜਾਣ ਲੱਗਿਆ। ਅਸੀਂ ਘੋਰ ਨਿੰਦਿਆ ਕਰਦੇ ਔਰ ਇਹਨਾਂ ਨੂੰ ਚੈਲੰਜ ਆ ਸਾਡਾ ਇਹ, ਅੱਗੇ ਤੋਂ ਇਹੋ ਜਿਹੀ ਗੱਲ ਕਦੇ ਤੁਸੀਂ ਸਾਡੀ ਬਿਨਾਂ ਸਬੂਤ, ਕਿਉਂਕਿ ਅਜੇ ਇਨਵੈਸਟੀਗੇਸ਼ਨ ਕਰ ਰਹੀ ਹੈ ਪੁਲਿਸ, ਤੁਸੀਂ ਕਿਵੇਂ ਉਸ ਨੌਜਵਾਨ ਦੇ ਨਾਲ ਉਹਨੂੰ ਜੋੜ ਸਕਦੇ ਹੋ? ਦੁਬਈ 'ਚ ਫਿਰ ਲੱਭੋ, ਤੁਹਾਡੇ ਕੋਲ ਏਡੀਆਂ ਏਡੀਆਂ ਏਜੰਸੀਆਂ, ਕਿਹੜਾ ਉੱਥੇ ਹੈਗਾ ਜਿਹੜਾ ਤਿਆਰ ਕਰ ਰਿਹਾ ਇਹਨਾਂ ਚੀਜ਼ਾਂ ਵਾਸਤੇ? ਅੱਛਾ, ਚੈਲੰਜ ਕੌਣ ਕਰ ਰਿਹਾ? ਜਿਹੜੇ ਦਲਿਤ ਸਿੱਖ ਆਗੂ ਆ। ਕਿੰਨੀ ਨਫ਼ਰਤ ਇਹਨਾਂ ਲੋਕਾਂ ਦੇ ਅੰਦਰ ਭਰੀ ਹੋਈ ਹੈ ਸਾਡੇ ਪ੍ਰਤੀ। ਹੁਣ ਡਰੱਗ ਸਮਗਲਿੰਗ ਤੇ ਸਾਨੂੰ ਜੱਟਾਂ ਨੂੰ ਬਦਨਾਮ ਕੀਤਾ ਜਾ ਰਿਹਾ, ਧਰਮ ਦੇ ਉੱਤੇ ਕਹਿੰਦੇ ਵੀ ਜੱਟਾਂ ਦਾ ਕਬਜ਼ਾ। ਹੁਣ ਜਿਹੜਾ ਡੱਲੇਵਾਲ ਸਾਹਿਬ ਨੂੰ ਵੀ ਜੱਟ ਕਹਿ ਕੇ ਬਦਨਾਮ ਕੀਤਾ ਜਾ ਰਿਹਾ।
ਯਾਰ, ਕਿਉਂ ਇੰਨੀ ਨਫ਼ਰਤ ਸਾਡੇ ਨਾਲ ਤੁਸੀਂ ਪਾਲੀ ਬੈਠੇ? ਜੇ ਅਸੀਂ ਸੱਚ ਬੋਲਣ ਲੱਗ ਪਏ ਨਾ, ਮਹਿਕਮੇ ਦੀਆਂ ਗੱਲਾਂ, ਜੋ ਕੁਝ ਫਿਰ ਤੁਹਾਡੇ ਜਿਹੜੇ ਅਫਸਰ ਹੈ ਤੇ ਜੱਟਾਂ ਦੇ ਪ੍ਰਤੀ ਜਿਹੜੀ ਸੋਚ ਤੇ ਜੋ ਕੁਝ ਪਿੱਛੇ ਹੋਇਆ, ਸੁਣਨੀਆਂ ਔਖੀਆਂ ਹੋ ਜਾਣਗੀਆਂ। ਅਸੀਂ ਵਿਰੋਧੀ ਨਹੀਂ ਹਾਂ, ਸਾਨੂੰ ਕੁਝ ਥਾਵਾਂ ਤੇ ਪੀੜਿਆ ਗਿਆ। ਕੋਈ ਜਰਨਲ ਨਾਂ ਦੇ ਹੀ ਜਰਨਲ ਹੈ, ਉਹਨਾਂ ਦੀ ਹਾਲਤ ਦਲਿਤਾਂ ਤੋਂ ਵੀ ਮਾੜੀ ਆ। ਜੇਕਰ ਉਹ ਅਸੀਂ ਗੱਲ ਕਰੀਏ ਤੇ ਅਸੀਂ ਵਿਰੋਧੀ ਹੋ ਗਏ।
ਇੱਕ ਵਾਰੀ ਤੁਹਾਨੂੰ ਦੁਬਾਰੇ ਵੀਡੀਓ ਸੁਣਾ ਦੇਵਾਂ, ਫਿਰ ਆਪਾਂ ਗੱਲ ਅੱਗੇ ਗੱਲ।
ਬੇਅਦਬੀ ਕਰ ਰਿਹਾ ਬੁੱਤ ਦੀ, ਉਹ ਵੀ ਦਲਿਤ ਆ ਤੇ ਪਰਿਵਾਰਕ ਪਿਛੋਕੜ ਤੋਂ ਸਿੱਖ ਨਹੀਂ ਗਾ, ਸਿੱਖੀ ਭੇਸ ਬਣਵਾਇਆ ਗਿਆ, ਕਿਉਂਕਿ ਹਰ ਗੱਲ ਦੇ ਉੱਤੇ ਜਨਰਲ ਕੈਟਾਗਰੀ ਨੂੰ ਕਟਹਿਰੇ ਵਿੱਚ ਖੜਾ ਕੀਤਾ ਜਾਂਦਾ। ਫਿਰ ਕੀ ਚਾਲ ਚੱਲੀ ਗਈ ਨਵੀਂ, ਦੁਬਈ ਕਨੈਕਸ਼ਨ ਜੋੜ ਕੇ ਅਮ੍ਰਿਤਪਾਲ ਦੇ ਨਾਲ ਜੋੜਿਆ ਜਾਣ ਲੱਗਿਆ। ਅਸੀਂ ਘੋਰ ਨਿੰਦਿਆ ਕਰਦੇ ਔਰ ਇਹਨਾਂ ਨੂੰ ਚੈਲੰਜ ਆ ਸਾਡਾ ਇਹ, ਅੱਗੇ ਤੋਂ ਇਹੋ ਜਿਹੀ ਗੱਲ ਕਦੇ ਤੁਸੀਂ ਸਾਡੀ ਬਿਨਾਂ ਸਬੂਤ, ਕਿਉਂਕਿ ਅਜੇ ਇਨਵੈਸਟੀਗੇਸ਼ਨ ਕਰ ਰਹੀ ਹੈ ਪੁਲਿਸ, ਤੁਸੀਂ ਕਿਵੇਂ ਉਸ ਨੌਜਵਾਨ ਦੇ ਨਾਲ ਉਹਨੂੰ ਜੋੜ ਸਕਦੇ ਹੋ? ਦੁਬਈ 'ਚ ਫਿਰ ਲੱਭੋ, ਤੁਹਾਡੇ ਕੋਲ ਏਡੀਆਂ ਏਡੀਆਂ ਏਜੰਸੀਆਂ, ਕਿਹੜਾ ਉੱਥੇ ਹੈਗਾ ਜਿਹੜਾ ਤਿਆਰ ਕਰ ਰਿਹਾ ਇਹਨਾਂ ਚੀਜ਼ਾਂ ਵਾਸਤੇ? ਅੱਛਾ, ਚੈਲੰਜ ਕੌਣ ਕਰ ਰਿਹਾ? ਜਿਹੜੇ ਦਲਿਤ ਸਿੱਖ ਆਗੂ ਆ। ਕਿੰਨੀ ਨਫ਼ਰਤ ਇਹਨਾਂ ਲੋਕਾਂ ਦੇ ਅੰਦਰ ਭਰੀ ਹੋਈ ਹੈ ਸਾਡੇ ਪ੍ਰਤੀ। ਹੁਣ ਡਰੱਗ ਸਮਗਲਿੰਗ ਤੇ ਸਾਨੂੰ ਜੱਟਾਂ ਨੂੰ ਬਦਨਾਮ ਕੀਤਾ ਜਾ ਰਿਹਾ, ਧਰਮ ਦੇ ਉੱਤੇ ਕਹਿੰਦੇ ਵੀ ਜੱਟਾਂ ਦਾ ਕਬਜ਼ਾ। ਹੁਣ ਜਿਹੜਾ ਡੱਲੇਵਾਲ ਸਾਹਿਬ ਨੂੰ ਵੀ ਜੱਟ ਕਹਿ ਕੇ ਬਦਨਾਮ ਕੀਤਾ ਜਾ ਰਿਹਾ। ਯਾਰ, ਕਿਉਂ ਇੰਨੀ ਨਫ਼ਰਤ ਸਾਡੇ ਨਾਲ ਤੁਸੀਂ ਪਾਲੀ ਬੈਠੇ? ਜੇ ਅਸੀਂ ਸੱਚ ਬੋਲਣ ਲੱਗ ਪਏ ਨਾ, ਮਹਿਕਮੇ ਦੀਆਂ ਗੱਲਾਂ, ਜੋ ਕੁਝ ਫਿਰ ਤੁਹਾਡੇ ਜਿਹੜੇ ਅਫਸਰ ਹੈ ਤੇ ਜੱਟਾਂ ਦੇ ਪ੍ਰਤੀ ਜਿਹੜੀ ਸੋਚ ਤੇ ਜੋ ਕੁਝ ਪਿੱਛੇ ਹੋਇਆ, ਸੁਣਨੀਆਂ ਔਖੀਆਂ ਹੋ ਜਾਣਗੀਆਂ। ਅਸੀਂ ਵਿਰੋਧੀ ਨਹੀਂ ਹਾਂ, ਸਾਨੂੰ ਕੁਝ ਥਾਵਾਂ ਤੇ ਪੀੜਿਆ ਗਿਆ। ਕੋਈ ਜਰਨਲ ਨਾਂ ਦੇ ਹੀ ਜਰਨਲ ਹੈ, ਉਹਨਾਂ ਦੀ ਹਾਲਤ ਦਲਿਤਾਂ ਤੋਂ ਵੀ ਮਾੜੀ ਆ। ਜੇ
ਇਹ ਸਨ ਸਾਬਕਾ ਥਾਣੇਦਾਰ ਸਤਪਾਲ ਸਿੰਘ, ਜੋ ਕਿ ਬਹੁਤ ਹੀ ਨਿਧੜਕ ਹੋ ਕੇ ਗੱਲ ਕਰ ਰਹੇ ਨੇ। ਤੇ ਜਿਹੜੇ ਲੋਕ ਸਤਪਾਲ ਸਿੰਘ ਨੂੰ ਵਿਰੋਧੀ ਮੰਨਦੇ ਸੀ ਭਾਈ ਅਮ੍ਰਿਤਪਾਲ ਸਿੰਘ ਦਾ, ਕਿ ਸਤਪਾਲ ਸਿੰਘ ਅਮ੍ਰਿਤਪਾਲ ਦਾ ਵਿਰੋਧੀ ਆ, ਤੇ ਪੱਲੀ ਚੱਕ ਮਹਿਕਮਾ ਕਹਿ ਰਿਹਾ ਸੀ ਕਿ ਸਤਪਾਲ ਜਿਹੜਾ ਅਮ੍ਰਿਤਪਾਲ ਦਾ ਵਿਰੋਧੀ ਆ। ਜੋ ਮਰਜ਼ੀ ਹੋਵੇ, ਅੱਜ ਸਤਪਾਲ ਸਿੰਘ ਨੇ ਜਿਹੜੇ ਇਹ ਵੱਡੇ ਖੁਲਾਸੇ ਕੀਤੇ ਨੇ ਕਿ ਜਿਹੜਾ ਦੁਬਈ ਤੋਂ ਬੰਦਾ ਲਿਆਂਦਾ, ਉਹ ਇਹਨਾਂ ਨੇ ਇੱਕ ਸਿੱਖ ਚਿਹਰੇ ਵਜੋਂ ਜਿਹੜਾ ਉਹਨੂੰ ਪੇਸ਼ ਕੀਤਾ ਗਿਆ ਸਿੱਖਾਂ ਨੂੰ ਬਦਨਾਮ ਕਰਨ ਦੇ ਵਾਸਤੇ। ਦੂਸਰਾ, ਉਹਨੂੰ ਜੱਟ ਬਣਾਇਆ ਗਿਆ, ਜਨਰਲ ਸਿੱਖ ਕਹਿ ਕੇ, ਕਿ ਜਿਹੜਾ ਜ਼ਿਮੀਂਦਾਰਾਂ ਦੇ ਅੰਦਰ ਨਫ਼ਰਤ ਪਹਿਲਾਂ ਜਿਹੜੀ ਇਹਨਾਂ ਦੇ ਭਰੀ ਆ ਤੇ ਦੁਬਾਰੇ ਫੇਰ ਭਰ ਚੁੱਕੀ ਆ। ਬੜੇ ਇਹਨਾਂ ਨੇ ਜਲਸੇ ਜਲੂਸ ਕੱਢੇ ਤੇ ਕਹਿੰਦੇ ਉਹ ਵੀ ਜਿਹੜਾ ਐਸਸੀ ਭਾਈਚਾਰੇ ਦੇ ਵਿੱਚੋਂ ਆ। ਦੇਖੋ, ਅਸੀਂ ਐਸਸੀ ਭਾਈਚਾਰੇ ਨੂੰ ਮਾੜਾ ਨਹੀਂ ਕਹਿੰਦੇ, ਪਰ ਕੁਝ ਜਿਹੜੇ ਆਪਣੇ ਹੰਕਾਰੀ ਲੀਡਰ ਨੇ, ਹੰਕਾਰੀ ਜਾਂ ਲੀਡਰ ਨੇ ਜਾਂ ਚੌਧਰ ਦੇ ਭੁੱਖੇ ਪਿੰਡਾਂ ਦੇ ਵਿੱਚ ਪ੍ਰਧਾਨ ਹੁੰਦੇ ਆ ਜਾਂ ਸ਼ਹਿਰਾਂ ਦੇ ਵਿੱਚ ਹੁੰਦੇ ਆ, ਜਿਹੜਾ ਕਿ ਅੱਗ ਲਾਉਂਦੇ ਆ ਡੱਬੂ ਕੰਧ ਤੇ ਵਾਲੀ ਗੱਲ ਆ। ਉਹ ਮੂਹਰੇ ਤੁਹਾਨੂੰ ਤੁਸੀਂ ਵੇਖਿਆ ਗਿਆ ਕਿਹੜੇ ਕਿਹੜੇ ਨੇ ਬੰਦੇ ਉਹ, ਉਹਨਾਂ ਦੀ ਸ਼ਕਲਾਂ ਤੁਹਾਡੇ ਯਾਦ ਹੋਣਗੀਆਂ। ਹੁਣ ਭਾਈ ਅਮ੍ਰਿਤਪਾਲ ਸਿੰਘ ਨੂੰ ਇਹਨਾਂ ਨੇ ਮੋਹਰਾ ਬਣਾ ਕੇ ਉਹਦੇ ਨਾਲ ਸੰਬੰਧ ਜੋੜਨ ਦੀ ਪੂਰੀ ਕੋਸ਼ਿਸ਼ ਕੀਤੀ ਕਿ ਭਾਈ ਅਮ੍ਰਿਤਪਾਲ ਸਿੰਘ ਵੀ ਦੁਬਈ ਤੋਂ ਆਇਆ, ਉਹ ਬੰਦਾ ਵੀ ਦੁਬਈ ਤੋਂ ਆਇਆ। ਕੀ ਦੁਬਈ ਦੇ ਵਿੱਚ ਇਹ ਸਗਲਾਈਆਂ ਚੱਲ ਰਹੀਆਂ ਨੇ? ਫਿਰ ਉਹੀ ਗੱਲ, ਭਾਰਤ ਦੀਆਂ ਏਜੰਸੀਆਂ ਕਿੱਥੇ ਨੇ? ਕਿੱਥੇ ਖੜੀਆਂ ਭਾਰਤ ਦੀਆਂ ਏਜੰਸੀਆਂ? ਕਿ ਜਣਾ ਖਣਾ ਮੂੰਹ ਚੱਕ ਕੇ ਜਿਹੜਾ ਆਉਂਦਾ ਹੈਗਾ ਅੰਮ੍ਰਿਤਪਾਲ ਦੇ, ਜਿਹੜਾ ਮੂੰਹ ਚੱਕ ਕੇ ਆਉਂਦਾ ਅੰਮ੍ਰਿਤਪਾਲ ਦੇ ਖਿਲਾਫ ਹੋ ਜਾਂਦਾ। ਉਹ ਅਸੀਂ ਸਿੱਖਾਂ ਨੇ ਤੁਹਾਡਾ ਵਿਗਾੜਿਆ ਕੀ ਆ? ਹੁਣ ਜਗਜੀਤ ਸਿੰਘ ਡੱਲੇਵਾਲ ਆ, ਉਹ ਵੀ ਸਿੱਖ ਆ, ਅੰਮ੍ਰਿਤ ਛਕਿਆ ਹੋਇਆਗਾ, ਤਾਂ ਉਹਨੂੰ ਬਦਨਾਮ ਕਰਨ ਤੇ ਲੱਗਿਆ ਜੀ ਉਹਨੇ ਇੰਨੇ ਲੱਖ ਰੁਪਈਆ ਖਾ ਲਿਆ ਉੱਥੋਂ, ਉਹ ਇੰਨਾ ਬੈਗ ਭਰ ਕੇ ਲੈ ਗਿਆ, ਉਹ ਰਾਤ ਨੂੰ ਰੋਟੀ ਖਾਂਦਾ ਸੀ। ਇਹ ਟੁੱਕੜ ਬੋਚਾਂ ਨੂੰ ਇਹ ਵੀਡੀਓ ਪਹੁੰਚਾ ਦਿਓ, ਜਿੰਨਾ ਟੁੱਕੜ ਬੋਚ ਇਹ ਗੱਲ ਕਹਿੰਦੇ ਸੀ ਸਾਗ ਨਾਲ ਰੋਟੀਆਂ ਖਾਂਦਾ, ਕੋਈ ਕਹਿੰਦਾ ਸੀ ਮੱਖਣੀ ਖਾਂਦਾ, ਕੋਈ ਕਹਿੰਦਾ ਸੀ ਕੁਝ ਖਾਂਦਾ। ਆਹ ਥਾਣੇਦਾਰ ਦੀ ਵੀਡੀਓ ਤੁਹਾਡੇ ਮੂੰਹ ਤੇ ਚਪੇੜ ਆ, ਚਪੇੜ ਆ। ਇਹ ਥਾਣੇਦਾਰ ਨੇ ਕਿਹਾ ਕਿ ਮੈਂ ਤੁਹਾਡੇ ਉਹਨਾਂ ਦੀਆਂ ਕਰਤੂਤਾਂ ਦੱਸ ਸਕਦਾ ਇਸੇ ਭਾਈਚਾਰੇ ਦੇ ਵਿੱਚੋਂ ਜਿਹੜੇ ਥਾਣੇਦਾਰ ਬੈਠੇ ਨੇ, ਜਿਨ੍ਹਾਂ ਨੇ ਸਿੱਖ ਨੌਜਵਾਨ ਦਾ ਘਾਣ ਕੀਤਾਗਾ, ਸਿੱਖ ਨੌਜਵਾਨਾਂ ਨੂੰ ਚੁੱਕ ਚੁੱਕ ਕੇ ਸ਼ਹੀਦ ਕੀਤਾਗਾ। ਤੁਸੀਂ ਸਮਝ ਕੇ ਰੱਖਿਆਗਾ ਕਿ ਸਿੱਖਾਂ ਦੇ ਅੰਦਰ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ, ਖਾਸ ਕਰਕੇ ਭਾਈ ਅਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦੇ ਲਈ ਤੁਸੀਂ ਕੀ ਕੀ ਚਾਲਾਂ ਨਹੀਂ ਚੱਲ ਰਹੇ। ਪਹਿਲਾਂ ਤੁਸੀਂ ਵਿਦੇਸ਼ਾਂ ਦੇ ਵਿੱਚ ਜੋ ਮੁੰਡਾ ਮਾਰਿਆ ਗਿਆ ਉਹਦਾ ਨਾਮ ਭਾਈ ਅਮ੍ਰਿਤਪਾਲ ਸਿੰਘ ਤੇ ਮੜ ਦਿੱਤਾ। ਫਿਰ ਇੱਕ ਗੁਰਪ੍ਰੀਤ ਸਿੰਘ ਹਰੀਨੌ ਦਾ ਬਿਨਾਂ ਗੱਲ ਤੋਂ ਤੁਸੀਂ ਉਹਦਾ ਨਾਮ ਮੜ ਦਿੱਤਾ ਭਾਈ ਅਮ੍ਰਿਤਪਾਲ ਸਿੰਘ ਤੇ। ਤੇ ਆਹ ਹੁਣ ਦੁਬਈ ਦੇ ਵਿੱਚੋਂ ਆਇਆ ਮੁੰਡਾ ਨੌਜਵਾਨ ਜਿਹਨੇ ਕਰੀ ਬੁੱਤ ਦੀ ਭੰਨ ਤੋੜ ਕਰਦਾ ਸੀ। ਅਸੀਂ ਕਹਿੰਦੇ ਕਿ ਕਾਨੂੰਨ ਮੁਤਾਬਕ ਉਹਨੂੰ ਸਜ਼ਾ ਹੋਣੀ ਚਾਹੀਦੀ ਆ, ਕੋਈ ਵੀ ਹੈ, ਚਾਹੇ ਉਹ ਸਿੱਖ ਆ, ਚਾਹੇ ਹਿੰਦੂ ਆ, ਮੁਸਲਮਾਨ ਆ, ਈਸਾਈ ਆ, ਜਿਹੜੇ ਮਰਜ਼ੀ ਧਰਮ ਦਾ ਹੋਵੇ, ਜਿਹੜੀ ਮਰਜ਼ੀ ਜਾਤ ਦਾ ਹੋਵੇ। ਪਹਿਲੀ ਗੱਲ ਤਾਂ ਅਸੀਂ ਤਾਂ ਜਾਤ ਪਾਤ ਨੂੰ ਮੰਨਦੇ ਨਹੀਂ, ਤੁਸੀਂ ਮੰਨਦੇ ਹੋ। ਤੇ ਅਮ੍ਰਿਤਪਾਲ ਦੇ ਨਾਲ ਤਾਰਾਂ ਜੁੜ ਗਈਆਂ ਜੀ, ਅਮ੍ਰਿਤਪਾਲ ਨਾਲ ਕੀ ਕਨੈਕਸ਼ਨ ਆ ਜੀ? ਇੱਥੇ ਇੱਕ ਬੈਠਾ ਗੋਲਕ ਚੋਰ ਆ, ਆ ਗੋਲਕ ਚੋਰ ਏਜੰਟ ਕੋਲੇ ਭਜਾ ਦਿਓ ਇਹ ਵੀਡੀਓ। ਬੜਾ ਇਹਨੇ ਅਮ੍ਰਿਤਪਾਲ ਜੋ ਦੁਬਈ ਤੋਂ ਆਇਆ, ਅਮ੍ਰਿਤਪਾਲ ਵੀ ਦੁਬਈ ਤੋਂ ਆਇਆ ਸੀ। ਦੁਬਈ ਤੋਂ ਤਾਂ ਲੱਖਾਂ ਲੋਕ ਜਾਂਦੇ ਆ, ਲੱਖਾਂ ਆਉਂਦੇ ਆ, ਸਾਰਿਆਂ ਨੂੰ ਫਿਰ ਅਮ੍ਰਿਤਪਾਲ ਦੇ ਨਾਲ ਮੜ ਦਿਓ। ਕੈਨੇਡਾ ਅਮਰੀਕਾ ਵੀ ਜਾਂਦੇ ਆ ਭਾਈ, ਉੱਥੇ ਵੀ ਫਿਰ ਅੱਤਵਾਦੀ ਬੈਠੇ ਆ। ਅਮਰੀਕਾ ਬੈਠਾ ਗੁਰਪਤਵੰਤ ਪੰਨੂ, ਫਿਰ ਉੱਥੇ ਵੀ ਤੁਸੀਂ ਕਹਿ ਦਿਓ ਕਿ ਭਾਈ ਅਮਰੀਕਾ ਤੋਂ ਆਇਆ ਤਾਂ ਗੁਰਪਤਵੰਤ ਪੰਨੂ ਦਾ ਜਿਹੜਾ ਹੈਗਾ ਗੁਰਪੰਤ ਆ ਉਹਦਾ ਨਾਮ ਪੂਰਾ ਸ਼ਾਇਦ, ਉਹਦੇ ਨਾਲ ਮੰਨਦੇ ਹੋ। ਫਿਰ ਕੈਨੇਡਾ ਦੇ ਵਿੱਚ ਤੁਸੀਂ ਕਹਿੰਦੇ ਹੋ ਗੈਂਗਸਟਰ ਬੈਠੇ ਆ, ਖਾੜਕੂ ਬੈਠੇ ਆ। ਅਨੇਕਾਂ ਲੋਕ ਕੈਨੇਡਾ ਜਾਂਦੇ ਆ, ਕੈਨੇਡਾ ਆਉਂਦੇ ਆ, ਪਾਕਿਸਤਾਨ ਜਾਂਦੇ ਆ, ਪਾਕਿਸਤਾਨ ਆਉਂਦੇ ਆ। ਜਾਣੀ ਹੋਰ ਦੇਸ਼ ਸਾਰੇ ਅੱਤਵਾਦੀ ਹੋ ਗਏ, ਤੁਹਾਡਾ ਦੇਸ਼ ਹੀ ਇਕੱਲਾ ਸਤਵਾਦੀ ਹੋ ਗਿਆ, ਤੁਸੀਂ ਇਕੱਲੇ ਸਤਵਾਦੀ ਹੋ ਗਏ। ਉਹ ਜਿੰਨਾ ਤੁਸੀਂ ਕਤਲੇਆਮ ਕੀਤਾ ਸਿੱਖ ਕੌਮ ਦਾ, ਉਹ ਕਿਸੇ ਦੇਸ਼ ਨੇ ਕੀਤਾ ਹੈਗਾ? 84 ਦੇ ਵਿੱਚ ਗੁਰੂ ਘਰ ਤੁਸੀਂ ਢਾਹ ਦਿੱਤੇ, ਅਕਾਲ ਤਖਤ ਨੂੰ ਤੁਸੀਂ ਨਿਸ਼ਾਨਾ ਬਣਾਇਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੁਸੀਂ ਗੋਲੀਆਂ ਮਾਰੀਆਂ, ਉਹ ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਤੱਕ ਤੁਸੀਂ ਸ਼ਹੀਦ ਕਰ ਦਿੱਤੇ। ਨੌਜਵਾਨਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਤੁਸੀਂ ਅੱਗਾਂ ਲਾ ਦਿੱਤੀਆਂ। 2-2.5 ਲੱਖ ਨੌਜਵਾਨ 1990-92 ਦੇ ਦਹਾਕੇ ਵਿੱਚ ਤੁਸੀਂ ਮਾਰ ਦਿੱਤਾ। 25,000 ਲਾਸ਼ਾਂ ਦੀ ਸ਼ਨਾਖਤ ਕਰਨ ਵਾਲਾ ਭਾਈ ਜਸਵੰਤ ਸਿੰਘ ਖਾਲੜਾ ਤੁਸੀਂ ਮਾਰ ਦਿੱਤਾ। ਅਨੇਕਾਂ ਮਾਵਾਂ ਦੇ ਪੁੱਤ ਮਾਰ ਕੇ ਤੁਸੀਂ ਅੱਜ ਸਤਵਾਦੀ ਹੋਈ ਬੈਠੇ ਹੋ। ਜੇ ਖਾਲੜਾ ਤੇ ਫਿਲਮ ਬਣਾਈ ਆ ਦਲਜੀਤ ਦੋਸਾਂਝ ਨੇ, ਉਹ ਭਾਰਤ ਦੇ ਵਿੱਚ ਬੈਨ ਆ। ਇੱਥੇ ਸਿੱਖ ਆਜ਼ਾਦ ਥੋੜ੍ਹੀ ਆ, ਗੁਲਾਮ ਨੇ ਭਾਰਤ ਦੇ ਵਿੱਚ ਤਾਂ। ਜਿਹੜੇ ਆਪਣੇ ਆਪ ਨੂੰ ਆਜ਼ਾਦ ਕਹਿੰਦੇ ਨੇ, ਉਹ ਤੁਹਾਡੇ ਕੌਡੀ ਚੱਟ ਨੇ। ਅੱਜ ਡੋਗਰਿਆਂ ਦੀ ਗਿਣਤੀ ਵੱਧ ਗਈ, ਸਿੱਖਾਂ ਦੀ ਘਟ ਗਈ। ਅੱਜ ਸਿੱਖਾਂ ਨੂੰ ਹਰ ਕੋਈ ਨਫ਼ਰਤ ਕਰਦਾ, ਪਤਾ ਨਹੀਂ ਕੀ ਇਹਨਾਂ ਨੇ ਸਿੱਖਾਂ ਨੇ ਇਹਨਾਂ ਦਾ ਚੱਕ ਲਿਆ। ਜਿਹੜਾ ਵੀ ਮੂੰਹ ਚੱਕਦਾ, ਜਿਹੜਾ ਵੀ ਆਉਂਦਾ, ਕੋਈ ਕਿੱਧਰੋਂ ਤੁਰਿਆ ਆਉਂਦਾ, ਕੋਈ ਕਿੱਧਰੋਂ ਤੁਰਿਆ ਆਉਂਦਾ, ਅਮ੍ਰਿਤਪਾਲ ਤੇ ਆ ਕੇ ਵੜ ਜਾਂਦਾ। ਇਹ ਲੋਕ ਜਿਹੜੇ ਅਜਿਹੀਆਂ ਬਹਿਬਤਾਂ ਕਰਦੇ ਨੇ, ਆ ਧੁੰਮਾ ਗਾ। ਮੈਂ ਪਹਿਲਾਂ ਵੀ ਕਿਹਾ ਸੀ ਕਿ ਭਾਈ ਉਹ ਹਿੰਦੂਆਂ ਦਾ ਧਰਮ ਆ, ਕੁੰਭ ਦਾ ਮੇਲਾ, ਉੱਤੇ ਹਿੰਦੂ ਜਾਣ, ਉਹਨਾਂ ਨੂੰ ਮੁਬਾਰਕ ਆ। ਪਰ ਆ ਸਾਡਾ ਲਾਣਾ ਜਿਹੜਾ, ਜਿਹਨੂੰ ਦਮਦਮੀ ਟਕਸਾਲ ਦੇ ਸਿਰ ਤੇ ਬਿਠਾ ਛੱਡਿਆ, ਉਹੀ ਨਿਸ਼ਾਂਤ ਸ਼ਰਮਾ ਜਿਹੜਾ ਭਾਈ ਜਗਤਾਰ ਸਿੰਘ ਹਵਾਰੇ ਦੇ ਲੱਪੜ ਮਾਰਨ ਤਾਂ ਜਾਂਦਾ ਸੀ, ਪਰ ਉਹ ਤੋਂ ਲੱਪੜ ਖਾ ਕੇ ਅੱਜ ਤੱਕ ਉਹਦਾ ਕਰਨਾ ਜਿਹੜਾ ਉਹ ਠੀਕ ਨਹੀਂ ਹੋਇਆ, ਤੇ ਉਹ ਅੱਤਵਾਦੀਆਂ ਦੇ ਨਾਲ ਉਹਨਾਂ ਨਾਲ ਫੋਟੋਆਂ ਲਹਾਉਂਦਾ ਤੇ ਉਹਨੂੰ ਬੇਸ਼ਰਮ ਕੁੰਭ ਦੇ ਵਿੱਚ ਜਾ ਕੇ ਟੁੱਬੀਆਂ ਲਾਉਂਦਾ ਗਾ। ਜਿਹਦਾ ਧਾਮ ਆ, ਜਿਹੜੇ ਧਾਮ ਦੇ ਵਿੱਚ ਹਿੰਦੂ ਨੇ, ਉਹ ਧਾਮ ਨੂੰ ਮੰਨਣ। ਸਿੱਖਾਂ ਦਾ ਕਿਸੇ ਦੇ ਨਾਲ ਕੋਈ ਸੰਬੰਧ ਨਹੀਂ, ਨਾ ਸਿੱਖ ਕਿਸੇ ਨੂੰ ਮਾੜਾ ਕਹਿੰਦੇ ਆ ਕਿਸੇ ਧਰਮ ਨੂੰ, ਪਰ ਆਪਣੇ ਧਰਮ ਦੇ ਵਿੱਚ ਤੁਸੀਂ ਰਹੋ। ਆਪਣੇ ਧਰਮ ਦੀਆਂ ਤੁਸੀਂ ਜੜ੍ਹਾਂ ਵੱਢ ਰਹੇ ਹੋ। ਜੇ ਤੁਹਾਨੂੰ ਇੰਨਾ ਮੋਹ ਆਉਂਦਾ ਤਾਂ ਤੁਸੀਂ ਉਸ ਸਨਾਤਨੀ ਧਰਮ ਦੇ ਵਿੱਚ ਵਗ ਜਾਓ ਭਾਈ, ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਜੋ ਮਰਜ਼ੀ ਕਰੋ ਉੱਥੇ। ਹੱਦ ਮੁਕਾ ਚੁੱਕੀ ਇਹਨਾਂ ਲੋਕਾਂ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਪਤਾ ਲੱਗ ਗਿਆ ਹੁਣ, ਦੱਸਤਾ ਥਾਣੇਦਾਰ ਨੇ ਭਾਈ ਉਹ ਐਸਸੀ ਭਾਈਚਾਰੇ ਦੇ ਵਿੱਚੋਂ ਆ, ਉਹ ਕੋਈ ਜੱਟ ਬਰਾਦਰੀ ਦੇ ਵਿੱਚੋਂ ਨਹੀਂ, ਜਨਰਲ ਬਰਾਦਰੀ ਦੇ ਵਿੱਚੋਂ ਨਹੀਂ ਉਹ ਮੁੰਡਾ ਜਿਹਨੇ ਕਿ ਡਾਕਟਰ ਅੰਬੇਦਕਰ ਸਾਹਿਬ ਦਾ ਬੁੱਤ ਭੰਨਣ ਦੀ ਕੋਸ਼ਿਸ਼ ਕੀਤੀ ਆ। ਨੰਬਰ 2, ਉਹ ਸਿੱਖ ਨਹੀਂ ਪਰਿਵਾਰ ਉਹ।
ਭੇਸ ਬਣਾ ਕੇ ਸਿੱਖਾਂ ਦਾ ਜਿਹੜਾ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਭਾਈ ਅਮ੍ਰਿਤਪਾਲ ਸਿੰਘ ਨੂੰ। ਮਾਰੋ ਹੁਣ ਕੰਧਾਂ ਵਿੱਚ ਟੱਕਰਾਂ, ਇਹ ਸੱਚ ਤੁਹਾਡੇ ਹਾਜ਼ਮ ਨਹੀਂ ਆਉਣਾ। ਤੇ ਇਸ ਵੀਡੀਓ ਨੂੰ ਧੰਨਵਾਦ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਜ਼ਰੂਰ ਲਿਖਣੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।